ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਅਕਾਲੀ ਦਲ ਵੱਲੋਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਪੰਜਾਬ ਵਿੱਚ ਅਨੁਸੂਚਿਤ ਭਾਈਚਾਰੇ ਦੇ ਲੋਕਾਂ ਨਾਲ ਮੀਟਿੰਗ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸ ਦੇ ਤਹਿਤ ਨਾਭਾ ਵਿਖੇ ਪਸ਼ੂ ਪਾਲਣ ਮੰਤਰੀ ਅਤੇ ਅਨੁਸੂਚਿਤ ਜਾਤੀ ਪੰਜਾਬ ਦੇ ਪ੍ਰਧਾਨ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਵਿੱਚ ਮੀਟਿੰਗ ਰੱਖੀ ਗਈ, ਪਰ ਇਸ ਮੀਟਿੰਗ ਤੋਂ ਪਹਿਲਾਂ ਹੀ ਮੀਟਿੰਗ ਵਾਲੀ ਥਾਂ ਦੇ ਬਾਹਰ ਪਸ਼ੂ ਪਾਲਣ ਵਿਭਾਗ ਨਾਭਾ ਦੇ ਕਰਮਚਾਰੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਲਗਾ ਦਿੱਤਾ। ਦੂਜੇ ਪਾਸੇ ਪੁਲਿਸ ਨੇ ਧਰਨਾ ਚੁੱਕਣ ਲਈ ਬਹੁਤ ਪਾਪੜ ਵੇਲੇ, ਪਰ ਕੱਚੇ ਕਾਮੇ ਆਪਣੇ ਧਰਨੇ ਤੇ ਅੜੇ ਰਹੇ।
ਪਸ਼ੂ ਪਾਲਣ ਕਾਮੇ ਨੇ ਜੋ ਲਗਭਗ ਵੀਹ ਸਾਲ ਤੋਂ ਇਹ ਵਿਭਾਗ ਦੇ ਵਿੱਚ ਕੰਮ ਕਰ ਰਹੇ ਨੇ, ਪਰ ਸਰਕਾਰ ਵੱਲੋਂ ਨਾ ਹੀ ਜਦੋਂ ਪਿੱਛੇ ਬੰਦੇ ਪੱਕੇ ਕੀਤੇ ਨੇ, ਕਾਮੇ ਪੱਕੇ ਕੀਤੇ ਗਏ ਨੇ। ਹੁਣ ਵੀ ਜਦੋਂ ਸਰਕਾਰ ਕਾਮੇ ਪੱਕੇ ਕਰਨ ਦੀਆਂ ਗੱਲਾਂ ਕਰ ਰਹੀ ਆ, ਇਹਨਾਂ ਕਾਮਿਆਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਦੁੱਖ ਨਾਲ ਕਹਿਣਾ ਪੈ ਰਿਹਾ ਵੀ ਲਗਭਗ ਅਠਾਈ ਮਾਰਚ ਤੋਂ ਅੱਜ ਇੱਕ ਸੌ ਉਣੰਜਾ ਦਿਨ ਹੋ ਗਏ, ਇਹ ਕਾਮੇ ਇੱਥੇ ਮੋਰਚਾ ਲਾ ਕੇ ਆਪਣੀ ਜਿਹੜੇ ਲਿਸਟਾਂ ਨੇ ਸਰਕਾਰ ਕੋਲ ਭਜਾਉਣ ਦੇ ਲਈ ਇੱਥੇ ਸੰਘਰਸ਼ ਕਰ ਰਹੇ ਨੇ, ਪਰ ਨਾ ਹੀ ਅਧਿਕਾਰੀਆਂ ਵੱਲੋਂ ਨਾ ਹੀ ਸਰਕਾਰ ਵੱਲੋਂ ਇਹਨਾਂ ਕਾਮਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਲਈ ਅੱਜ ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਕਿ ਇੱਥੇ ਮਾਨਯੋਗ ਮੰਤਰੀ ਜੀ ਦੀ ਫੇਰੀ ਦੇ ਸਮੇਂ 'ਚ ਇਹ ਕਾਮੇ ਇਕੱਤਰ ਹੋ ਕੇ ਅੱਜ ਨਾਅਰੇ ਮਾਰਦੇ ਹੋਏ ਉਹਦੇ ਅੱਗੇ ਜਾ ਕੇ ਆਪਣਾ ਜਿਹੜਾ ਮਸਲਾ ਉਹ ਰੱਖਣਗੇ। ਬਿਲਕੁਲ ਜਾਵਾਂਗੇ ਜੀ, ਅਸੀਂ ਅੱਜ ਫੈਸਲਾ ਕੀਤਾ ਹੋਇਆਗਾ ਵੀ ਇਕੱਠੇ ਹੋ ਕੇ ਜਾ ਕੇ ਆਪਣਾ ਦੁੱਖ ਦੱਸਾਂਗੇ। ਜੇਕਰ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਉੱਥੇ ਅਸੀਂ ਸੰਘਰਸ਼ ਜਿਹੜਾ ਆਪਣਾ ਸ਼ੁਰੂ ਕਰ ਦੇਵਾਂਗੇ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ, Pehredar ਟੀਵੀ।